ਉਧਰ ਅੱਜ ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਹੈ ਤੇ ਉਸ ਤੋਂ ਪਹਿਲਾਂ ਵਿਰੋਧੀ ਧਿਰ ਦੇ ਆਗੂ ਅਤੇ ਹੋਰਨਾਂ ਵਿਧਾਇਕਾਂ ਨੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਗਿਣਾਈਆਂ ਨੇ। ਉਹਨਾਂ ਕਿਹਾ ਕਿ ਵਿਧਾਨ ਸਭਾ ਦੇ ਅੰਦਰ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇਗੀ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਕਿਹਾ ਕਿ ਸਰਕਾਰ ਬਿਲਕੁਲ ਸਹੀ ਕਾਰਗੁਜ਼ਾਰੀ ਵਿਖਾ ਰਹੀ ਹੈ, ਵਿਰੋਧੀਆਂ ਦਾ ਕੰਮ ਹਮੇਸ਼ਾ ਸਰਕਾਰ ਤੇ ਇਤਰਾਜ਼ ਕਰਨਾ ਹੁੰਦਾ ਹੈ।
ਪੰਜਾਬ ਵਿਧਾਨ ਸਭਾ ਸੈਸ਼ਨ ਦੇ ਦੂਸਰੇ ਦਿਨ ਅੱਜ ਫਿਰ ਵੱਖ-ਵੱਖ ਮੁੱਦਿਆਂ ਤੇ ਸਿਆਸਤ ਗਰਮ ਰਹੇਗੀ। ਪ੍ਰਤਾਪ ਸਿੰਘ ਬਾਜਵਾ ਨੇ ਅੱਜ ਮੀਡੀਆ ਨਾਲ ਗੱਲ ਕਰਦੇ ਹੋਏ ਸੱਤਾਧਾਰੀਆਂ ਤੇ ਦੋਸ਼ ਲਗਾਇਆ ਕਿ ਖੁਦ ਆਮ ਆਦਮੀ ਪਾਰਟੀ ਨੇ ਆਪਣੇ ਹੀ ਵਿਧਾਇਕਾਂ ਨੂੰ ਰੋਕ ਦਿੱਤਾ ਹੈ ਕਿ ਵਿਧਾਨ ਸਭਾ ਦੇ ਅੰਦਰ ਸਰਕਾਰ ਵਿਰੋਧੀ ਸਵਾਲ ਨਾ ਪੁੱਛਣ। ਬਾਜਵਾ ਨੇ ਖੇਤੀਬਾੜੀ ਸੰਬੰਧੀ ਜੋ ਆਰਡੀਨੈਂਸ ਨੂੰ ਰੱਦ ਕਰਨਾ, ਉਹਦੇ ਬਾਰੇ ਵੀ ਅੱਜ ਸਵਾਲ ਖੜ੍ਹੇ ਕੀਤੇ। ਉਹਨਾਂ ਦਾ ਕਹਿਣਾ ਸੀ ਕਿ ਖੇਤੀ ਮਾਹਿਰਾਂ ਨਾਲ ਵੀ ਗੱਲ ਕਰਨੀ ਚਾਹੀਦੀ ਸੀ ਸਰਕਾਰੀ ਅਧਿਕਾਰੀਆਂ ਨੂੰ ਤੇ ਸੰਬੰਧਿਤ ਮੰਤਰੀ ਨੂੰ। ਸੋ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜੋ ਚਰਚਾ ਹੋਏਗੀ, ਪਰ ਉਸ ਤੋਂ ਪਹਿਲਾਂ ਵਿਧਾਨ ਸਭਾ ਦੇ ਬਾਹਰ ਵਿਧਾਇਕਾਂ ਨੇ ਕਿਹਾ ਕਿ ਨਸ਼ਾ ਤਸਕਰੀ ਖਿਲਾਫ ਪੰਜਾਬ ਸਰਕਾਰ ਸਖਤ ਹੈ। ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਇਹ ਕਹਿੰਦੇ ਨਜ਼ਰ ਆਏ ਕਿ ਜਿਸ ਤਰ੍ਹਾਂ ਯੋਗੀ ਆਦਿੱਤਿਆਨਾਥ ਕਰਦਾ ਹੈ ਗੈਂਗਸਟਰਾਂ ਖਿਲਾਫ ਜਾਂ ਫਿਰ ਮਾਫੀਆ ਖਿਲਾਫ, ਉਸ ਤਰ੍ਹਾਂ ਜੇਕਰ ਪੰਜਾਬ ਦੇ ਵਿੱਚ ਹੋਏਗਾ ਤਾਂ ਇਹ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਪੰਜਾਬ ਨੂੰ ਬਚਾਉਣ ਲਈ ਸਰਕਾਰ ਤਤਪਰ ਹੈ। ਦੂਜੇ ਪਾਸੇ ਸ ਸਰਕਾਰ ਨੂੰ ਘੇਰਨ ਵਾਲੀਆਂ ਵਿਰੋਧੀ ਧਿਰਾਂ, ਖਾਸ ਕਰਕੇ ਕਾਂਗਰਸ, ਇਹ ਦੋਸ਼ ਲਗਾ ਰਹੀ ਹੈ ਕਿ ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਵੀ ਸਹੀ ਨਹੀਂ। ਸੋ ਵਿਧਾਨ ਸਭਾ ਦੇ ਅੰਦਰ ਕਿਸ ਤਰ੍ਹਾਂ ਦਾ ਹੰਗਾਮਾ ਹੋਏਗਾ, ਕਿਸ ਤਰ੍ਹਾਂ ਦੀ ਚਰਚਾ ਹੋਏਗੀ, ਇਹਦੇ ਬਾਰੇ ਲਗਾਤਾਰ ਤੁਹਾਨੂੰ ਜਾਣੂ ਕਰਾਉਂਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ANB ਨਿਊਜ਼ ਦੇ ਨਾਲ। ਫਿਲਹਾਲ ਜੋ ਵੱਖ-ਵੱਖ ਵਿਧਾਇਕਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ, ਉਹ ਤੁਸੀਂ ਸੁਣੋ।
ਸੋ ਅਨਫੋਰਚੂਨੇਟ ਗੱਲ ਹੈ ਵੀ ਉਹ ਜਿਹੜਾ ਕਹਿੰਦੇ ਸਾਨੂੰ ਅਸੀਂ ਬਦਲਾਅ ਲਿਆਵਾਂਗੇ ਤੇ ਬਦਲਾਅ ਦੇਖਣ ਚ ਆਉਣ ਡਿਆ, ਛੋਟੇ ਤੋਂ ਛੋਟੇ ਸੈਸ਼ਨ ਆ ਰਹੇ ਨੇ।
ਹਾਂਜੀ, ਮਾਈਕ ਥੱਲੇ ਕਰੋ। ਹਾਂਜੀ, ਤੇ ਜਿਹੜਾ ਬਿੱਲ ਪੇਸ਼ ਕਰਨ ਲੱਗੀ ਹੈ ਸਰਕਾਰ ਜਿਹੜੀ
ਸੋ ਅਨਫੋਰਚੂਨੇਟ ਗੱਲ ਹੈ। ਉਹ ਬਿੱਲ ਜਦੋਂ ਸਾਹਮਣੇ ਆਏਗਾ, ਫਿਰ ਉਹਦੇ ਬਾਰੇ ਡਿਸਕਸ ਕਰ।
ਤ੍ਰਿਪਤ ਜੀ, ਅ, ਤੁਹਾਡੇ ਦੋ ਵਿਧਾਇਕ, ਕਾਂਗਰਸ ਦੇ ਦੋ ਵਿਧਾਇਕ ਆਪਸ 'ਚ ਲੜਦੇ ਹੋਏ ਦਿਖਾਈ ਦੇ ਰਹੇ ਨੇ। ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਐਥਨੋਲ ਦਾ ਕੰਮ ਹੈਗਾ ਰਾਣਾ ਗੁਰਜੀਤ ਦਾ ਅਤੇ ਉਹ ਆਪਣੀ ਅ, ਫੈ- ਉਦਯੋਗ ਦੇ ਲਈ ਮੱਕੀ ਖਰੀਦਣਾ ਚਾਹੁੰਦੇ ਨੇ, ਐਮਐਸਪੀ ਦੇਣਾ ਚਾਹੁੰਦੇ ਨੇ, ਪ੍ਰਾਈਵੇਟਾਈਜੇਸ਼ਨ ਨੂੰ ਉਹ ਉਤਸ਼ਾਹਿਤ ਕਰ ਰਹੇ ਨੇ। ਦੂਜੇ ਪਾਸੇ ਰਾਣਾ ਗੁਰਜੀਤ ਦਾਅਵੇ ਕਰ ਰਹੇ ਨੇ ਕਿ ਐਮਐਸਪੀ ਮੈਂ ਦੇ ਦੂੰਗਾ, ਪ੍ਰਾਈਵੇਟਾਈਜੇਸ਼ਨ ਨੂੰ।
ਦੇਖੋ, ਜੇ ਕੋਈ ਐਮਐਸਪੀ ਦਿੰਦਾ ਤੇ ਉਹ ਸ- ਕਿਸਾਨਾਂ ਦਾ ਭਲਾ ਵਾ।
ਹੂੰ
ਸਾਨੂੰ ਕੀ ਇਤਰਾਜ਼ ਹੈ ਕੋਈ ਐਥਨੋਲ ਪੈਦਾ ਕਰਨ ਜਾਂ ਕੁਝ ਹੋਰ ਜੋ ਮਰਜ਼ੀ ਪੈਦਾ ਕਰਨ। ਜੋ ਜੋ ਵਿਧਾਇਕ ਜੇ- ਜੇ ਬ- ਕਿਸਾਨਾਂ ਨੂੰ ਇਤਰਾਜ਼ ਹੈ, ਫਿਰ ਤਾਂ ਮੈਂ ਮੰਨਾਂ।
ਤੁਹਾਡੇ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੂੰ ਇਤਰਾਜ਼ ਹੈ ਜੀ।
ਹੂੰ ਸੁਖਪਾਲ ਸਿੰਘ ਖਹਿਰਾ ਨੂੰ ਕਿਉਂ?
ਉਹ ਚਲੋ ਅਨਫੋਰਚੂਨੇਟ ਗੱਲ ਆ, ਸੁਖਪਾਲ ਖਹਿਰਾ ਜੀ ਦੀ ਅਨਫੋਰਚੂਨੇਟ ਗੱਲ ਆ,
ਤੇ ਕੌਂ
ਹੂੰ
ਪਰ ਜੇ ਕੋਈ ਕਹਿੰਦਾ ਮੈਂ ਕਿਸਾਨਾਂ ਨੂੰ ਮ- ਕਣਕ ਮਕਈ ਦੇ ਫੁੱਲ ਪੇਮੈਂਟ ਕਰਾਂਗਾ ਤੇ ਨਥਿੰਗ, ਇਹ ਤੋਂ ਚੰਗੀ ਚੀਜ਼ ਕੀ ਹੈ?
ਹੂੰ ਇਹ ਤਾਂ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਦੇਵਾਂਗੇ ਐਮਐਸਪੀ।
ਦੇਖੋ, ਹੁਣ ਸਰਕਾਰ ਆਪ ਜਵਾਬ ਦੇਗੀ ਇਸ ਗੱਲ ਦਾ, ਪਰ ਉਹਨਾਂ ਦੇ ਕਲੇਮ ਕੀਤਾ, ਦਾਅਵਾ ਕੀਤਾ ਵਾ, ਸਮਾਂ ਆ ਜਾਣਾ, ਸਾਹਮਣੇ ਗੱਲ ਆ ਜਾਣੀ ਆ।
ਹੂੰ
ਨਵਤੇਜ ਚੀਮਾ ਨੇ ਵੀ ਇਤਰਾਜ਼ ਜਤਾਇਆ ਕਿ ਉਹਨਾਂ ਦੇ ਬੇਟੇ ਰਾਣਾ ਗੁਰਜੀਤ ਦੇ ਉਹ ਮੀਟਿੰਗ 'ਚ ਬੈਠੇ ਸੀ ਲੈਟਰ।
ਚਲੋ, ਨਵਤੇਜ ਚੀਮਾ ਤਾਂ ਛੱਡੋ ਦੀ ਗੱਲ, ਉਹਦੀ ਗੱਲ ਛੱਡੋ, ਪਰ ਕੋਈ ਐਸੀ ਗਲਤ ਗੱਲ ਨਹੀਂ ਹੈਗੀ।
ਸਰ, ਬੱਤੀ ਵਿਧਾਇਕਾਂ ਨੂੰ ਲੈ ਕੇ ਐਲਓਪੀ ਕਹਿੰਦੇ ਨੇ ਕਿ ਮੇਰੇ ਸੰਪਰਕ ਵਿੱਚ ਨੇ, ਲੇਕਿਨ ਤੁਹਾਡੇ ਬਾਕੀ ਵਿਧਾਇਕ ਕਹਿੰਦੇ ਨੇ ਕਿ ਸ਼ਾਇਦ ਉਹਨਾਂ ਦੇ ਸੰਪਰਕ ਵਿੱਚ ਹੋਣਗੇ, ਲੇਕਿਨ ਸਾਡੇ ਸੰਪਰਕ ਵਿੱਚ ਤੇ ਨਹੀਂ ਹੈ। ਸਰ, ਕਿੰਨੀ ਕੁ ਸੱਚਾਈ ਹੈ?
ਨਹੀਂ, ਫਿਰ ਠੀਕ ਹੈ, ਸਾਰਿਆਂ ਦੇ ਸੰਪਰਕ 'ਚ ਤੇ ਹੋਣਾ ਨਹੀਂ, ਜਿਹਨੇ ਹੋਣਾ ਲੀਡਰ ਨੂੰ ਟੱਚ ਕਰਨਾ, ਲੀਡਰ ਨਹੀਂ ਮਿਲਣਾ ਵਾ। ਇਹ ਪ੍ਰਤਾਪ ਜੀ ਜਵਾਬ ਦੇ ਸਕਦੇ ਨੇ, ਉਹਨਾਂ ਦੇ ਟੱਚ ਹੈਗੇ ਕਿ ਨਹੀਂ ਹੈਗੇ।
ਅੱਜ ਖੇਤੀ ਅ, ਦੀ ਮੰਡੀਕਰਨ
ਰਹੀ ਗੱਲ ਕੱਲ ਦਾ ਜਿਹੜਾ ਸੈਸ਼ਨ ਚਾਲੂ ਹੋਇਆ, ਇਹ ਤੁਸੀਂ ਸਾਢੇ ਬਾਰਾਂ ਵਜੇ ਸ਼ੁਰੂ ਹੋਇਆ, ਸਵੇਰੇ ਸ਼ਰਧਾਂਜਲੀਆਂ ਦਿੱਤੀਆਂ ਔਰ ਢਾਈ ਵਜੇ ਸਮਾਪਤ ਹੋ ਗਿਆ। ਮੈਨੂੰ ਲੱਗਦਾ ਹੈ ਕਿ ਜਿਹੜਾ ਸੰਵਿਧਾਨਿਕ ਸੰਕਟ ਇਹਨਾਂ ਨੇ ਪੈਦਾ ਕੀਤਾ ਹੋਇਆ ਸੀ ਸੈਸ਼ਨ ਨਾ ਬੁਲਾ ਕੇ, ਕਿ ਛੇ ਮਹੀਨੇ 'ਚ ਇੱਕ ਵਾਰੀ ਸੈਸ਼ਨ ਹੁੰਦਾ, ਉਹਨੂੰ ਪੂਰਾ ਖਾਨਾ ਪੂਰਤੀ ਕਰਨ ਲਈ ਇਹ ਸੈਸ਼ਨ ਹੈ। ਇਹਦੇ ਇਲਾਵਾ ਇਹਦੇ ਚੋਂ ਕੁਝ ਨਿਕਲੇਗਾ ਉਹ ਨਹੀਂ ਹੈ।
ਸ਼ਰਮਾ ਜੀ, ਤੁਸੀਂ ਇਹ ਸਪਸ਼ਟ ਕਰੋ ਕਿ ਮੰਡੀਕਰਨ ਦੀ ਜਿਹੜੀ ਨੀਤੀ ਨੂੰ ਲੈ ਕੇ ਅੱਜ ਰਿਜੈਕਟ ਕੀਤਾ ਜਾ ਰਿਹਾ।
ਠੀਕ ਹੈ, ਉਹਦੇ ਉੱਤੇ ਨਹੀਂ, ਇੱਕ ਮੇਰੀ ਗੱਲ, ਮੈਂ ਉਹੀ ਕਹਿ ਰਿਹਾ ਨਾ, ਇਸ ਵੇਲੇ ਕਿਸਾਨ ਦੇ ਨਾਲ ਗੱਲਬਾਤ ਹੋ ਰਹੀ ਹੈ।
ਸਪੋਰਟ ਕਰੋਗੇ ਕਿ ਨਹੀਂ?
ਦੂਜੀ ਗੱਲ ਇਹ ਹੈ ਕਿ ਉਹਦੇ ਤੇ ਇਹਨਾਂ ਨੇ ਆਲਰੇਡੀ ਆਪਣੀ ਰਾਏ ਭੇਜਤੀ ਹੈ। ਸਟੇਟਾਂ ਨੇ ਆਪਣੀ ਰਾਏ ਮੰਗੀ ਸੀ ਕੇਂਦਰ ਨੇ ਸਟੇਟ ਕੋਲੋਂ, ਸਟੇਟ ਨੇ ਆਪਣੀ ਰਾਏ ਭੇਜਤੀ। ਉਸ ਤੋਂ ਬਾਅਦ ਸਦਨ 'ਚ ਲਿਆ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ? ਬਾਰ-ਬਾਰ ਸਦਨ ਦੇ ਅੰਦਰ ਇਸ ਇਸ ਤਰੀਕੇ ਦੇ ਉਸ ਵੇਲੇ ਲਿਆਉਣਾ, ਖਾਸ ਕਰਕੇ ਜਿਸ ਵੇਲੇ ਕਿਸਾਨਾਂ ਦੇ ਨਾਲ ਗੱਲਬਾਤ ਬਿਲਕੁਲ ਸਿੱਟੇ ਤੇ ਪੁੱਜਣ ਵਾਲੀ ਹੈ, ਉਹਦੇ ਤੋਂ ਇਹ ਲੱਗਦਾ ਕਿ ਵਿਸ਼ੁੱਧ ਰਾਜਨੀਤੀ ਹੈ, ਇਹਦੇ ਇਲਾਵਾ ਕੁਝ ਨਹੀਂ ਹੈਗਾ।
ਕੀ ਕਹਿਣਾ ਚਾਹੋਗੇ? ਇੱਕ ਜਿਹੜੀ ਆਇਆ ਸੀਗਾ
ਮੰਡੀਕਰਨ ਦੀ
ਖੇਤੀ ਨੀਤੀ ਦੇ ਵਿਰੋਧ ਦੇ ਵਿੱਚ
ਜਿਹੜਾ ਖੇਤੀ ਖੇਤੀ ਕੇਂਦਰ ਦੀ ਜਿਹੜੀ।
ਖੇਤੀ ਨੀਤੀ ਦੇ ਵਿਰੋਧ ਚ ਕਰ ਰਹੀ ਹੈ। ਹਾਂ, ਅਸੀਂ ਸਾਰੇ ਹੱਕ 'ਚ ਹੀ ਹਾਂ ਜੀ ਉਹਦੇ, ਸਾਰੇ ਹੱਕ 'ਚ ਹੀ ਹਾਂ ਜੀ।
ਚਰਚਾ ਹੋਣੀ ਹੈ ਜੀ।
ਮੈਨੂੰ ਲੱਗਦਾ ਵਿਰੋਧੀ ਵੀ ਹੱਕ 'ਚ ਹੀ ਹੈ।
ਪਰ ਪਰ ਕਾਂ- ਪਰ ਕਾਂਗਰਸ ਇਹ ਗੱਲ ਵਿੱਚ ਸਵਾਲ ਚੱਕ ਰਹੀ ਹੈ ਜੀ। ਉਹ ਕਹਿੰਦੇ ਕਿ ਜਦੋਂ ਅ, ਲਿਖ ਕੇ ਜਾਂ ਤਾਂ ਪਹਿਲਾਂ ਸੈਸ਼ਨ ਬੁਲਾਉਣਾ ਸੀਗਾ ਤੇ ਹੁਣ ਜੇ ਸੈਸ਼ਨ ਬੁਲਾਇਆ ਤਾਂ ਹੁਣ ਇਹਦੇ ਮਾਇਨੇ ਕੀ ਨੇ?
ਸਰ, ਮੈਨੇ ਤਾਂ ਉਹ ਅੰਦਰ ਹੀ ਬੈਠੇ ਆ ਜੀ, ਸਾਰੀ ਆਰਗੂਮੈਂਟਸ ਬਾਜਵਾ ਸਾਹਿਬ ਵੀ ਕਰਕੇ ਆਏ ਆ, ਉਹਨਾਂ ਦੇ ਬਾਕੀ ਸਾਥੀ ਵੀ ਕਰਕੇ ਆਏ ਆ। ਜੇ ਮਾਇਨੇ ਹੈ ਨਹੀਂ ਸੀ ਤਾਂ ਫਿਰ ਆ ਆਈ ਕਿਉਂ? ਜੇ ਮਾਇਨੇ ਹੈਗੇ ਤਾਂ ਤਾਂ ਹੀ ਆਏ ਨਾ ਜੀ।
ਨਹੀਂ, ਉਹ ਕਹਿੰਦੇ ਗਿਆਰਾਂ ਮਹੀਨੇ ਪਹਿਲਾਂ ਬੁਲਾ ਲੈਂਦੇ, ਗਿਆਰਾਂ ਮਹੀਨੇ ਤੋਂ ਚੱਲ ਰਹੇ ਸਾਰਾ ਕੁਝ।
ਕਹਿੰਦੇ ਆਲ ਪਾਰਟੀ ਮੀਟਿੰਗ ਬੁਲਾ ਕੇ ਫਿਰ ਇਹ ਅ, ਨਿਖੇਧੀ ਕਰਨੀ ਸੀ ਜੀ।
ਤੁਹਾਨੂੰ ਲੱਗਦਾ ਢਿੱਲੋਂ ਸਾਹਿਬ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ ਜਿਸ ਤਰ੍ਹਾਂ ਪੰਜਾਬ ਦੇ ਇਸ ਵੇਲੇ ਦੇ ਹਾਲਾਤ ਨੇ?
ਸਰ, ਮਤਾ ਪੈ ਕੇ ਹੀ ਹੋਊਗੀ ਨਾ ਜੀ। ਅੱਜ ਹੀ ਇਹਨਾਂ ਨੇ ਅਸੀਂ ਮਤਾ ਪਾਉਣਾ ਸਾਡੀ ਪਾਰਟੀ ਨੇ, ਤੇ ਮੈਨੂੰ ਲੱਗਦਾ ਸੌ ਪਰਸੈਂਟ ਕਾਂਗਰਸ ਵੀ ਇਸ ਚੀਜ਼ ਦੀ ਸਪੋਰਟ ਕਰੂਗੀ, ਕਿਉਂਕਿ ਖੇਤੀ ਆਪਣਾ ਬਿੱਲ ਤਾਂ ਕਿਸੇ ਨੂੰ ਵੀ ਨਹੀਂ ਮਨਜ਼ੂਰ ਜੀ, ਕਿਸੇ ਪਾਰਟੀ ਨੂੰ ਵੀ ਨਹੀਂ ਮਨਜ਼ੂਰ, ਕਿਉਂਕਿ ਆਪਣਾ ਦੇਸ਼ ਆ ਨਾ ਜਿਹੜਾ ਜੀ, ਖਾਸ ਕਰਕੇ ਆਪਣਾ ਪੰਜਾਬ ਦੇਸ਼ ਆ, ਆਪਾਂ ਤਾਂ ਖੇਤੀ ਪ੍ਰਧਾਨ ਆ ਜੀ, ਤੇ ਜੇ ਆਪਣੇ ਕਿਸਾਨ ਹੀ ਮਰ ਗਏ ਤਾਂ ਆਪਾਂ ਤਾਂ ਪਹਿਲਾਂ ਮਰ ਗਏ ਜੀ। ਆਪਣੀ ਤਾਂ ਮੇਨ ਇੰਡਸਟਰੀ ਖੇਤੀ ਆ ਜੀ।
ਢਿੱਲੋਂ ਸਾਹਿਬ, ਇੱਕ ਤਲਵੰਡੀ ਅ, ਰਾਤ ਬੁਲਡੋਜ਼ਰ ਚਲਾਇਆ ਅ, ਨਸ਼ਾ ਵੇਚਣ ਵਾਲੇ ਦੇ ਘਰੇ ਤੇ ਹੁਣ ਇੱਕ ਚਿੱਠੀ ਵੀ ਜਾਰੀ ਕਰੀ ਹੈ ਸਖਤ ਕਾਰਵਾਈ ਦੀ। ਲੱਗਦਾ ਵੀ ਆਉਂਦੇ ਦਿਨਾਂ 'ਚ ਕਾਰਵਾਈਆਂ ਵੱਡੇ ਤੌਰ ਤੇ ਹੋਣਗੀਆਂ?
ਬਿਲਕੁਲ ਹੋਣਗੀਆਂ ਜੀ, ਬਿਲਕੁਲ ਹੋਣਗੀਆਂ। ਅਸੀਂ ਸਾਰੇ ਇਸ ਗੱਲ ਦੇ ਹੱਕ 'ਚ ਆ ਤੇ ਉਸ ਬਲਡੋਜ਼ਰ ਦਾ ਸਵਾਗਤ ਕਰਦੇ ਹਾਂ ਜਿਹੜਾ ਕੋਈ ਇਹੋ ਜਿਹੇ ਗਲਤ ਕੰਮ ਕਰਦਾ ਜੀ।
ਇਹ ਬਲਡੋਜ਼ਰ ਵਾਲੀ ਅ, ਰਣਨੀਤੀ ਯੂਪੀ 'ਚ ਦੇਖਣ ਨੂੰ ਮਿਲਦੀ ਸੀ, ਪੰਜਾਬ 'ਚ ਵੀ ਦੇਖਣ ਨੂੰ ਮਿਲੇਗੀ ਇਸੇ ਤਰੀਕੇ ਨਾਲ?
ਸਰ, ਮਿਲਣੀ ਚਾਹੀਦੀ ਹੈ ਜੀ, ਹਾਂਜੀ ਮਿਲਣੀ ਚਾਹੀਦੀ ਆ। ਮੈਂ ਤਾਂ ਇਸ ਗੱਲ ਦੇ ਸੌ ਪਰਸੈਂਟ ਪੂਰਾ ਹੱਕ 'ਚ ਹਾਂ ਜੀ।
ਯਾਨੀ ਯੂਪੀ ਮਾਡਲ ਵਧੀਆ ਹੈ।
ਇਸ ਹਿਸਾਬ ਨਾਲ ਤਾਂ ਫਿਰ ਅੱਛਾ ਹੀ ਹੈ ਜੀ। ਜੇ ਕੋਈ ਨਸ਼ਾ ਰੋਕਦੇ ਹੋ ਤਾਂ it is good. ਹਾਂ, ਨਸ਼ੇ ਦੇ ਅਗੇਂਸਟ ਮੈਂ ਗੱਲ ਕਰ ਰਿਹਾ, ਬਾਕੀ ਮਾਡਲ ਦੇ ਅਗੇਂਸਟ ਮੈਂ ਗੱਲ ਕਰ ਰਿਹਾ, ਓਨਲੀ ਨਸ਼ੇ ਦੇ।
ਥੋੜਾ ਲੇਟ ਨਹੀਂ ਹੋ ਗਏ? ਤਿੰਨ ਸਾਲ ਢਿੱਲੋਂ ਸਾਹਿਬ ਗੁਜ਼ਰ ਗਏ, ਕਾਰਵਾਈ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ?
Sir, you are never late. ਮੈਂ ਵੀ ਤਾਂ ਚੌਦਾਂ ਸਾਲਾਂ ਬਾਅਦ ਆਇਆ ਜੀ। ਸੋ ਜਬ ਜਾਗੇ ਤਭੀ ਸਵੇਰਾ ਜੀ। ਜੀ ਜੀ ਸਰ।
ਕਹਿੰਦੀ ਆਗਿਆ ਦੇਖਾਂਗੇ, ਕੁਝ ਕਹਿੰਦੇ ਠੀਕ ਹੈ ਬਿੱਲ ਹੈ, ਕਿਵੇਂ ਦੇਖਦੇ ਹੋ?
ਕਿਹੜੀ ਕਾਂਗਰਸ, ਕਿਹੜੀ ਕਾਂਗਰਸ? ਹਾਂਜੀ, thank you so much ਜੀ, thank you, thank you, thank you so much, thank you ਜੀ।
ਕਾਂਗਰਸ ਉਹੀ ਜੀ ਜਿਹੜੀ ਹੈਗੀ ਹੈ।
ਮੇਰੇ ਖਿਆਲ ਜਿਹੜੀ ਹੈ ਕਾਂਗਰਸ ਅੱਗੋਂ ਇਹ ਵੀ ਨਹੀਂ ਰਹਿਣੀ, ਜੇ ਤੁਹਾਡਾ ਪਿਆਰ ਮਿਲਦਾ ਰਿਹਾ ਇਸੇ ਤਰ੍ਹਾਂ। ਅੱਜ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਦੇ ਫੋਰਥ ਪਿਲਰ ਮੀਡੀਆ, ਤੁਹਾਡਾ ਸਾਰੇ ਜਿੰਨੇ ਭਾਵੇਂ ਅਖਬਾਰਾਂ ਵਾਲੇ ਨੇ, ਭਾਵੇਂ ਚੈਨਲ ਵਾਲੇ ਨੇ, ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਸਪੈਸ਼ਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਸਾਡੇ ਕੀਤੇ ਹੋਏ ਕੰਮਾਂ ਨੂੰ ਤੁਸੀਂ ਪੰਜਾਬ ਦੇ ਆਵਾਮ ਤੱਕ ਪਹੁੰਚਾਉਂਦੇ ਹੋ, ਪੰਜਾਬ ਦੇ ਲੋਕਾਂ ਤੱਕ ਪਹੁੰਚਾਉਂਦੇ ਹੋ। Thank you so much.
MLA ਸਾਹਿਬ, ਰੈਜ਼ੋਲੂਸ਼ਨ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ।
ਨਹੀਂ, ਪਰ ਬਾਜਵਾ ਜੀ ਕਹਿ ਰਹੇ, ਸਾਹਮਣੇ ਦੇਖ,
ਖੇਤੀ ਦੀ ਜਿਹੜੀ ਮੰਡੀ ਅ, ਨੀਤੀ ਦਾ ਰੈਜ਼ੋਲੂਸ਼ਨ ਅੱਜ ਸੈਸ਼ਨ ਦੇ ਵਿੱਚ ਆ ਰਿਹਾ ਹੈ, ਉਸ ਨੂੰ ਅ, ਵਿਰੋਧੀ ਧਿਰ ਇਹ ਕਹਿ ਰਹੀ ਹੈ ਵੀ ਉਸ ਦੇ ਉੱਪਰ ਵਿਚਾਰ ਵਟਾਂਦਰਾ ਕਰੋ, ਔਰ ਅੱਜ ਇਸ ਨੂੰ ਵਿਚਾਰਨ ਦੀ ਲੋੜ ਕੀ ਪੈ ਗਈ ਜਦੋਂ ਪਹਿਲਾਂ ਹੀ ਤੁਸੀਂ ਕੇਂਦਰ ਨੂੰ ਇਸ ਨੂੰ ਰੱਦ ਕਰਕੇ ਭੇਜ ਦਿੱਤਾ?
ਸਾਹਮਣੇ ਦੇਖ।
ਦੇਖੋ, ਦੋ ਚੀਜ਼ਾਂ ਨੇ। ਕਾਂਗਰਸ ਸਰਕਾਰ ਨੇ, ਭਾਵੇਂ ਅਕਾਲੀ ਦਲ ਹੈ, ਭਾਵੇਂ ਬੀਜੇਪੀ ਦੇ ਲੋਕਾਂ ਨੇ, ਜਦੋਂ ਕਿਸਾਨ ਨੂੰ ਬਚਾਉਣ ਦੀ ਜ਼ਰੂਰਤ ਸੀਗੀ ਉਦੋਂ ਤਾਂ ਮੈਦਾਨ ਛੱਡ ਕੇ ਸਾਰੇ ਭੱਜਦੇ ਰਹੇ ਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਇਹਨਾਂ ਨੂੰ ਸਭ ਚੀਜ਼ਾਂ ਯਾਦ ਆ ਗਈਆਂ ਨੇ। ਸਾਡੇ ਕੰਪੀਟੈਂਟ ਨੇ ਸਾਰੇ ਮਿਨਿਸਟਰ ਸਾਹਿਬਾਨ, ਸੀਐਮ ਸਾਹਿਬਾਨ, ਔਰ ਸਭ ਵਧੀਆ ਅੱਛਾ ਯੋਗ ਉਪਰਾਲਾ ਕਰਨਗੇ। ਮੈਂ ਖੁਦ ਕਿਸਾਨ ਪੁੱਤ ਹਾਂ, ਮੇਰੇ ਖਿਆਲ ਮੈਂ ਪੱਚੀ ਸਾਲ ਆਪਣੇ ਹੱਥਾਂ ਨਾਲ ਟਰੈਕਟਰ ਚਲਾਇਆ, ਇਹਨਾਂ ਤੋਂ ਜ਼ਿਆਦਾ ਮੈਂ ਕਿਸਾਨੀ, ਮੇਰੇ ਅੰਦਰ ਦਰਦ ਹੈ। ਮੈਂ ਛੋਟੇ ਵੀਰ ਆਪਣੇ ਹੱਥਾਂ ਨਾਲ ਆਲੂ ਬੀਜੇ, ਆਲੂ ਚੜਾਏ, ਕਣਕਾਂ ਕੱਟੀਆਂ, ਔਰ ਥ੍ਰੈਸ਼ਰ ਤੇ ਚਾਰ ਚਾਰ ਦਿਨ ਅਸੀਂ ਦੱਥੇ ਵੀ ਲਾਏ, ਰੁੱਗ ਲਾਏ। ਇਹਨਾਂ ਲੋਕਾਂ ਨੂੰ ਕੀ ਪਤਾ, ਇਹ ਤਾਂ ਏਸੀ ਕਮਰੇ 'ਚ ਏਸੀ ਬੁਆਏ, ਏਸੀ ਕਮਰੇ ਜੰਮੇ ਹੋਏ ਲੋਕ ਨੇ, ਜਿਨ੍ਹਾਂ ਨੇ ਗਰਮੀ ਦੀ ਧੁੱਪ ਨਹੀਂ ਸਹਾਰੀ। ਉਹ ਇਹੋ ਜਿਹੀ ਵਿਧਾਨ ਸਭਾ ਸਾਡੀ ਪਵਿੱਤਰ ਸਥਾਨ 'ਚ ਆ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਹਨਾਂ ਨੂੰ ਆਪਣੇ ਪੀੜ੍ਹੇ ਥੱਲੇ ਪਹਿਲਾਂ ਸੋਟਾ ਮਾਰਨਾ ਚਾਹੀਦਾ।
ਬਾਜਵਾ ਸਾਹਿਬ ਅੱਜ ਫਿਰ ਐਲੀਗੇਸ਼ਨ ਲਾ ਰਹੇ ਨੇ, ਕਹਿੰਦੇ ਮਾਈਨਿੰਗ ਹੋ ਰਹੀ ਹੈ, ਬਨੂੜ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਬਾਜਵਾ ਸਾਹਿਬ ਨੇ, ਮੈਂ ਹੁਣ ਕੱਲ੍ਹ ਵੀ ਕਹਿ ਕੇ ਗਿਆ ਸੀ, ਮੇਰਾ ਵੱਡਾ ਭਰਾ ਆ। ਮੈਂ ਤਾਂ ਇੱਥੇ ਜਦੋਂ ਵਿਧਾਨ ਸਭਾ ਤੋਂ ਪਹਿਲੀ ਵਾਰੀ ਆਇਆ ਸੀਗਾ, ਮੈਂ ਸੋਚਿਆ ਸੀ ਕਿ ਇਹ ਵੱਡੇ ਵੱਡੇ ਲੀਡਰ ਆਉਂਦੇ ਨੇ ਜੀ, ਵੱਡੀਆਂ ਵੱਡੇ ਵੱਡੇ ਲੀਡਰ, ਵੱਡੇ ਲੀਡਰ ਉਹ ਆਉਂਦੇ ਨੇ, ਉਹਨਾਂ ਤੋਂ ਮੈਂ ਕੁਝ ਸਿੱਖਾਂਗੇ, ਸਿੱਖ ਕੇ ਲੈ ਜਾਵਾਂਗੇ ਔਰ ਪੰਜਾਬ ਦੇ ਲੋਕਾਂ ਲਈ ਅਸੀਂ ਕੋਈ ਵਧੀਆ ਕਰਾਂਗੇ। ਇਹ ਲੋਕਾਂ ਨੂੰ ਸਿਰਫ ਮਾਈਨਿੰਗ ਯਾਦ ਆਉਂਦੀ ਹੈ। ਮੈਂ ਇਹਨੂੰ ਪੁੱਛਣਾ ਚਾਹੁੰਦਾ, ਜਦ ਤੁਹਾਡੀ ਕਾਂਗਰਸ ਸਰਕਾਰ ਸੀਗੀ, ਆਹ ਸਾਡੇ ਦੂਰ ਨਾਲ ਛੱਤ ਬੀੜੀ ਦੇਖੋ, ਸੱਤਰ ਸੱਤਰ ਫੁੱਟ ਕੇ ਇਹਨਾਂ ਦੇ ਮਿਨਿਸਟਰ ਐਮਐਲਏ ਨੇ ਪੱਟ ਕੇ ਸਿੱਟਦਾ।
ਰੰਧਾਵਾ ਜੀ,
ਸਾਡੇ ਟਾਈਮ ਦੇ ਵਿੱਚ ਆ ਜਿਹੜਾ ਮਾਈਨਿੰਗ ਡਿਪਾਰਟਮੈਂਟ ਨੇ ਸਾਰਾ ਸਰਵੇ ਕੀਤਾ, ਇੱਕ ਤਸਲਾ ਵੀ ਰੇਤੇ ਦਾ ਕਿਤੋਂ ਨਹੀਂ ਪੱਟਿਆ।
ਰੰਧਾਵਾ ਜੀ, ਉਹ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਉਹ ਕਹਿ ਰਹੇ ਨੇ ਕਿ ਇੱਕ ਅ, ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਨਾਂ- ਉਹਨਾਂ ਦੇ ਰਿਸ਼ਤੇਦਾਰਾਂ ਦਾ ਸਾਹਮਣੇ ਆ ਰਿਹਾ।
ਦੇਖੋ, ਦੋ ਦੋ ਚੀਜ਼ਾਂ ਨੇ ਜੀ, ਮੰਤਰੀ ਦਾ ਕਿਹਦਾ ਨਾਂ ਲੈਂਦੇ ਨੇ ਤਾਂ ਮੈਂ ਕਹਿੰਦਾ ਬਾਜਵਾ ਸਾਹਿਬ ਮੰਤਰੀ ਦਾ ਨਾਂ ਜਨਤਕ ਕਰਨ ਔਰ ਜਾ ਕੇ ਇਹ ਇਹ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ ਉਹ ਮੰਤਰੀ ਸਾਹਿਬ ਨੂੰ ਪੁੱਛੋ, ਕਿਉਂਕਿ ਮੈਂ ਡੇਰਾਬੱਸੀ ਹਲਕੇ ਤੋਂ ਆਉਣਾ, ਡੇਰਾਬੱਸੀ ਹਲਕੇ ਬਾਰੇ ਜੋ ਵੀ ਤੁਸੀਂ ਪੁੱਛੋਗੇ ਦੱਸਾਂਗਾ। ਕਿਸਾਨ ਪੁੱਤ ਆ, ਕਿਸਾਨ ਨੀਤੀ ਬਾਰੇ ਵੀ ਜਾਣਦਾ। ਧੰਨਵਾਦ ਜੀ।
ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।